ਨਾ ਕੋਈ ਬਾਹਰ ਹੋਵੇਗਾ। ਅੰਗਰੇਜ਼ਾਂ ਨੇ ਸਾਈਕੋਲੋਜੀਕਲੀ ਬਹੁਤ ਕੰਮ ਕੀਤਾ ਹੈ, ਨਿਊਰੋ ਸਾਇੰਸ ਜਿਹਨੂੰ ਕਹਿੰਦੇ ਨੇ, ਬ੍ਰੇਨ ਤੇ ਬਹੁਤ ਕੰਮ ਕੀਤਾ ਹੈ। ਬ੍ਰੇਨ ਤੇ ਕੰਮ ਕਰਨਾ, ਮਨ ਤੇ ਕੰਮ ਕਰਨਾ, ਜਿਹਨੂੰ ਗੁਰਬਾਣੀ ਨੇ ਕਿਹਾ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਆਪਾਂ ਵਿਸ਼ੇ ਤਾਂ ਇਸ ਤਰ੍ਹਾਂ ਦੇ ਵੀ ਗੁਰਬਾਣੀ ਚੋਂ ਵਿਚਾਰ ਸਕਦੇ ਹਾਂ ਕਿ ਇਹ ਮਨ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਕਤੀ ਹੈ, ਜਿਸ ਨੂੰ ਜਿਸ ਰੂਪ ਦੇ ਵਿੱਚ ਢਾਲੀਏ ਉਸ ਤਰ੍ਹਾਂ ਦੇ ਹੀ ਇਹ ਬਣ ਜਾਵੇਗਾ, ਢਲ ਜਾਵੇਗਾ। ਪਰ ਜ਼ਿਆਦਾਤਰ ਵਿਸ਼ੇ ਕਥਾਵਾਂ ਦੇ ਜਾਂ ਵਿਚਾਰ ਦੇ ਉਹ ਵੀ ਸਿਰਫ ਆਸੇ-ਪਾਸੇ ਹੋ ਕੇ ਰਹਿ ਜਾਂਦੇ ਨੇ, ਉਸ ਪਰਮ ਪਰਮਾਤਮਾ ਦੀ ਗੱਲ ਵਿੱਚੋਂ ਖਤਮ ਹੋ ਜਾਂਦੀ ਹੈ। ਤੇ ਮੈਂ ਗੱਲ ਲਾਗੇ ਰੱਖਾਂ। ਹੁਣ ਜਦੋਂ ਸਤਿਗੁਰੂ ਕਬੀਰ ਜੀ ਕੰਮ ਕਰਦੇ, ਭਗਤ ਧੰਨਾ ਜੀ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ ਰੱਬ ਨੂੰ ਪਾ ਸਕਦੇ ਨੇ, ਪ੍ਰਾਪਤ ਕਰ ਸਕਦੇ ਨੇ, ਤਾਂ ਅੱਜ ਸਾਨੂੰ ਉਹ ਚੀਜ਼ ਇੰਨਾ ਸੌਖਿਆਂ ਵੀ ਕਿਉਂ ਨਹੀਂ ਪ੍ਰਾਪਤ ਹੋ ਰਹੀ? ਅਸੀਂ ਵੀ ਤਾਂ ਪ੍ਰਾਪਤ ਕਰ ਹੀ ਸਕਦੇ ਹਾਂ ਨਾ ਜੀ। ਫਿਰ ਆਪਾਂ ਪੂਰਾ ਸ਼ਬਦ ਪੜ੍ਹ ਲੈਂਦੇ ਹਾਂ ਜਿਹੜਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਣਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਇਹ ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਬਿਆਨ ਕੀਤਾ ਕਿ ਸਤਿਗੁਰੂ ਕਬੀਰ ਜੀ, ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ, ਤਿਨ ਦਰਸ਼ਨ ਪਾਇਆ, ਸੈਣ ਨਾਈ ਉਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆ, ਧੰਨਾ ਵਡ ਭਾਗਾ। ਜਦੋਂ ਭਗਤ ਧੰਨਾ ਜੀ ਨੇ ਇਹ ਸੁਣਿਆ ਕਿ ਭਗਤ ਪਰਮਾਨੰਦ ਜੀ, ਰਾਮਾਨੰਦ ਜੀ, ਭਗਤ ਸੈਣ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਇਹ ਕੰਮ ਕਰਦੇ ਕਰਦੇ ਹੀ ਰੱਬ ਨੂੰ ਪ੍ਰਾਪਤ ਕਰ ਲਿਆ ਇਹਨਾਂ ਨੇ, ਤਾਂ ਫਿਰ ਮੈਂ ਕਿਉਂ ਨਹੀਂ ਕਰ ਸਕਦਾ, ਮੈਂ ਕਿਉਂ ਨਹੀਂ ਪਾ ਸਕਦਾ? ਤਾਂ ਇਹ ਬਿਧ ਸੁਣ ਕੇ ਕਹਿੰਦੇ ਭਗਤ ਧੰਨਾ ਜੀ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਾਧਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ, ਜਾਣਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਵੀ ਪਰਮਾਤਮਾ ਨੂੰ ਜਾਣਿਆ ਜਾਵੇਗਾ ਜੀ, ਇਹ ਗੱਲ ਆਪ ਬੜੇ ਹੀ ਸੂਝਵਾਨ ਬੈਠੇ ਹੋ, ਲੰਮੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਕਥਾਵਾਚਕ ਭਾਈ ਮਨਜੀਤ ਸਿੰਘ ਜੀ ਨੂੰ ਸੁਣ ਰਹੇ ਹੋ, ਤਾਂ ਆਪ ਸਭ ਨੂੰ ਇਹ ਬਹੁਤ ਵਧੀਆ ਢੰਗ ਦੇ ਨਾਲ ਪਤਾ ਹੈ, ਆਪ ਸਭ ਇਹ ਲੰਮੇ ਸਮੇਂ ਤੋਂ ਵਿਚਾਰ ਦੇ ਨਾਲ ਜੁੜੇ ਹੋਏ ਹੋ, ਰੱਬ ਜਦੋਂ ਵੀ ਪ੍ਰਾਪਤ ਹੋਣਾ ਹੈ ਆਪਣੇ ਆਪ ਦੇ ਅੰਦਰੋਂ ਹੋਣਾ ਹੈ, ਬਾਹਰ ਕਿਤੇ ਵੀ ਕੁਝ ਨਹੀਂ।
ਬਾਹਰ ਨਹੀਂ ਕਿਤੇ ਵੀ ਕੋਈ। ਪਰ ਜਦੋਂ ਵੀ ਮਨੁੱਖ ਦੀ ਭਾਲ ਰਹਿੰਦੀ ਹੈ, ਉਹ ਰੱਬ ਨੂੰ ਵੀ ਜਦੋਂ ਭਾਲੇਗਾ ਤੇ ਕਿਤੇ ਬਾਹਰ ਭਾਲਦਾ ਹੈ, ਬਾਹਰ ਉਹ ਲੱਭਦਾ ਹੈ ਕਿਤੇ। ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਏ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਿ ਮਨੁੱਖ ਕਿਤੇ ਬਾਹਰ ਭਟਕਣਾ ਦੇ ਵਿੱਚ ਹੈ। ਆਪਾਂ ਦੇਖੋ, ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਲੇ ਆ ਕੇ ਬੈਠੇ ਆ ਨਾ ਜੀ, ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਲੇ ਆ ਕੇ ਬੈਠਣ ਦਾ ਅਰਥ ਵੀ ਸਿਰਫ ਇਤਨਾ ਹੈ, ਕਿਉਂਕਿ ਇੱਕ ਤੇ ਇਹ ਹੈ ਕਿ ਗੁਰਦੁਆਰੇ ਹੋਏ ਸੋਝੀ ਪਾਇਸੀ। ਪਹਿਲਾ ਅਰਥ ਤੇ ਇਹ ਹੈ ਕਿ ਗੁਰਦੁਆਰੇ ਆਉਣ ਦਾ ਅਰਥ ਗੁਰੂ ਪਾਤਸ਼ਾਹ ਤੋਂ ਗਿਆਨ ਲੈਣ ਦੇ ਲਈ ਆਉਂਦੇ ਹਾਂ। ਦੂਜੀ ਗੱਲ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਫਿਰ ਬੜਾ ਕੁਝ ਹੈ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਗੁਰਦੁਆਰੇ ਆਉਣ ਦਾ ਮਕਸਦ ਵੀ ਹੈ, ਜਿਹਦੇ ਕੋਲੇ ਬੈਠਣ ਨਾਲ ਸੋਹਣੇ ਵੀ ਲੱਗਦੇ ਹਾਂ, ਗੁਰੂ ਦੀ ਸਾਧ ਸੰਗਤ ਕਰਨ ਦੇ ਨਾਲ ਜਿਹੜੀਆਂ ਨਫ਼ਰਤ ਹੈ, ਈਰਖਾ ਹੈ, ਇਹ ਚੀਜ਼ਾਂ ਵੀ ਖਤਮ ਹੋ ਜਾਂਦੀਆਂ ਨੇ। ਫਿਰ ਅਗਲੀ ਗੱਲ ਹੈ ਕਿ ਸਤਿਗੁਰ ਉਹ ਹੈ ਜਿਸ ਦੇ ਨਾਲ ਬੈਠਣ ਦੇ, ਜਿਸ ਦੀ ਗੱਲ ਸੁਣਨ ਦੇ ਨਾਲ ਜੀਵਨ ਦੇ ਵਿੱਚ ਆਨੰਦ ਬਣਦਾ ਹੈ। ਕਹਿੰਦੇ, ਜਿਸ ਮਿਲਿਆ ਮਨ ਹੋਏ ਆਨੰਦ। ਚੌਥੀ ਗੱਲ, ਜਿਸ ਨੂੰ ਮਿਲਣ ਦੇ ਨਾਲ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਜਿਸ ਨੂੰ ਮਿਲਣ ਦੇ ਨਾਲ ਜੀਵਨ ਦੇ ਵਿੱਚ ਆਨੰਦ ਆ ਜਾਂਦਾ ਹੈ। ਹੁਣ ਆਪਾਂ ਗੁਰੂ ਨੂੰ ਮਿਲਣ ਹੀ ਆਉਂਦੇ ਹਾਂ ਨਾ ਜੀ ਇੱਕ ਹਿਸਾਬ ਦੇ ਨਾਲ। ਪਹਿਲੀ ਗੱਲ, ਆਪਾਂ ਸਿੱਖਿਆ ਲੈਣ ਲਈ ਆਉਂਦੇ ਹਾਂ। ਦੂਜੀ ਗੱਲ, ਕੋਲੇ ਬੈਠਾ ਹਰ ਇਨਸਾਨ ਸੋਹਣਾ ਲੱਗਦਾ ਹੈ ਜਦੋਂ ਗੁਰੂ ਦੇ ਕੋਲੇ ਆ ਕੇ ਬਹਿ ਜਾਂਦਾ ਹੈ, ਗੁਰੂ ਦੀ ਹਜ਼ੂਰੀ ਦੇ ਅੰਦਰ। ਤੇ ਤੀਜੀ ਗੱਲ, ਗੁਰੂ ਪਾਤਸ਼ਾਹ ਜੀ ਦੀ ਵਿਚਾਰ ਸੁਣਨ ਦੇ ਨਾਲ ਸਾਡੇ ਮਨ ਦੀਆਂ ਜਿਹੜੀਆਂ ਬੁਰਿਆਈਆਂ ਨੇ ਉਹ ਖਤਮ ਹੁੰਦੀਆਂ ਜਾਂਦੀਆਂ ਨੇ, ਅੰਦਰੋਂ ਮੈਲ ਧੋਤੀ ਜਾਂਦੀ ਹੈ। ਚੌਥੀ ਗੱਲ, ਫਿਰ ਆਨੰਦ ਬਣਦਾ ਹੈ, ਫਿਰ ਜੀਵਨ ਦੇ ਅੰਦਰ ਖੇੜਾ ਬਣਦਾ ਹੈ। ਜਿਸ ਮਿਲੇ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਪਰ ਆਪ ਦੇਖੋ, ਮੈਂ ਇੱਥੇ ਝੂਠ ਨਹੀਂ ਬੋਲਣਾ ਚਾਹੁੰਦਾ, ਕਿੰਨਾ ਸਮਾਂ ਹੋ ਜਾਂਦਾ ਸਾਨੂੰ ਬਾਣੀ ਪੜ੍ਹਦਿਆਂ ਨੂੰ, ਗੁਰਬਾਣੀ ਦੇ ਨਾਲ ਜੁੜਦਿਆਂ ਨੂੰ, ਆਨੰਦ ਬਣਦਾ ਹੀ ਜੀ ਜੀਵਨ ਦੇ ਵਿੱਚ? ਆਨੰਦ ਤੱਕ ਪਹੁੰਚਣਾ, ਆਨੰਦ ਦਾ ਜਿਹੜਾ ਅਸਲ ਭਾਵ ਜੀਵਨ ਦੇ ਵਿੱਚ ਹਾਸਲ ਕਰਨਾ, ਇਹ ਛੋਟੀ ਗੱਲ ਨਹੀਂ ਹੈ, ਇਹ ਛੋਟੀ ਵਿਚਾਰ ਨਹੀਂ ਹੈ। ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਆਨੰਦ ਸਾਹਿਬ ਬਾਣੀ ਕਿੰਨੇ ਵਾਰ ਪੜ੍ਹੀ ਹੈ, ਕਿੰਨੇ ਵਾਰ ਉਹਦਾ ਰੋਜ਼ਾਨਾ ਪਾਠ ਹੁੰਦਾ ਹੈ, ਪਰ ਆਪਣੇ ਲਈ ਇਹ ਬਾਣੀ ਸਿਰਫ ਇਸ ਤਰ੍ਹਾਂ ਹੀ ਪੜ੍ਹੀ ਜਾਂਦੀ ਹੈ ਕਿ ਜਿਵੇਂ ਸਵੇਰੇ ਸ਼ਾਮ ਦੀ ਸਮਾਪਤੀ ਹੋਣੀ ਹੈ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹੀਆਂ ਜਾਣਗੀਆਂ, ਛੇ ਪੌੜੀਆਂ ਦਾ ਪਾਠ ਹੋਣਾ ਹੈ।
ਪਰ ਇਹ ਇੱਕ ਲਕਸ਼ ਹੁੰਦਾ ਹੈ, ਇਹ ਅੰਦਰੋਂ ਆਪਣੇ ਆਪ ਨੂੰ ਖੋਜਣਾ ਹੁੰਦਾ ਹੈ ਕਿ ਮੈਂ ਅਸਲ ਆਨੰਦ ਚਾਹੁੰਦਾ ਵੀ ਹਾਂ ਜਾਂ ਸਿਰਫ ਮੈਂ ਇੱਕ ਸਵੇਰੇ ਸ਼ਾਮ ਦੀ ਤਰ੍ਹਾਂ ਆਪਣੀ ਇੱਕ ਰੂਟੀਨ ਬਣਾਈ ਹੋਈ ਹੈ ਕਿ ਗੁਰਦੁਆਰੇ ਜਾਣਾ। ਇਹ ਗੱਲਾਂ ਦੇ ਵਿੱਚ ਫਰਕ ਹੈ ਜੀ ਕਿ ਮੈਂ ਅਸਲ ਦੇ ਵਿੱਚ ਵੀ ਪਰਮ ਆਨੰਦ ਨੂੰ ਹਾਸਲ ਕਰਨਾ ਚਾਹੁੰਦਾ ਹਾਂ, ਉਧਰ ਨੂੰ ਤੁਰਨਾ ਚਾਹੁੰਦਾ ਹਾਂ, ਜਾਂ ਸਿਰਫ ਇੱਕ ਸਵੇਰੇ ਸ਼ਾਮ ਦੀ ਰੂਟੀਨ ਹੈ ਕਿ ਗੁਰਦੁਆਰੇ ਜਾ ਕੇ ਅੱਧਾ ਘੰਟਾ, ਘੰਟਾ ਬੈਠਣਾ ਹੈ, ਬਸ ਇੰਨਾ ਹੀ। ਤਾਂ ਜਿਸ ਭਾਵਨਾ ਦੇ ਨਾਲ ਆਵਾਂਗੇ, ਜੋ ਭਾਵਨਾ ਅੰਦਰ ਉਤਪੰਨ ਹੋਏਗੀ, ਉਹੀ ਭਾਵਨਾ ਪੂਰੀ ਹੋਵੇਗੀ। ਇਹ ਗੁਰਬਾਣੀ ਦੀ ਵਿਚਾਰ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਅੰਦਰ ਇਹ ਪੰਕਤੀ ਕਹੀ ਹੈ ਕਿ ਜੈਸੀ ਭੂਖ ਤੈਸੀ ਕਾ ਪੂਰਕ ਸਗਲ ਘਟਾਂ ਕਾ ਸੁਆਮੀ। ਜਿਸ ਤਰ੍ਹਾਂ ਦੀ ਮਨੁੱਖ ਦੀ ਭੁੱਖ ਹੁੰਦੀ ਹੈ, ਜਿਸ ਤਰ੍ਹਾਂ ਦੀ ਅੰਦਰ ਭਾਵਨਾ ਹੁੰਦੀ ਹੈ, ਮਤਲਬ ਜੋ ਸੋਚ ਕੇ ਮਨੁੱਖ ਆਉਂਦਾ ਹੈ, ਉਹ ਉਹਦੀ ਪੂਰੀ ਹੋ ਜਾਵੇਗੀ। ਜੋ ਸੋਚਦਾ ਹੈ ਕਿ ਅੱਧੇ ਘੰਟੇ ਬੈਠਣ ਦੇ ਨਾਲ ਆਨੰਦ ਮਿਲਦਾ ਹੈ, ਮਨ ਥੋੜਾ ਸ਼ਾਂਤ ਹੋ ਜਾਂਦਾ ਹੈ, ਤਾਂ ਉਹਦੀ ਉਹ ਪੂਰਤੀ ਹੋ ਜਾਣੀ ਹੈ। ਕੋਈ ਇਨਸਾਨ ਘਰੋਂ ਪਰੇਸ਼ਾਨ ਸੀ, ਉਹ ਸੋਚਦਾ ਹੈ ਚਲ 10 ਮਿੰਟ ਗੁਰੂ ਕੋਲ ਹੀ ਬੈਠ ਆਈਏ, ਉੱਥੇ ਠੀਕ ਰਹੇਗਾ, ਉਹਦੀ ਉਹ ਭਾਵਨਾ ਪੂਰੀ ਹੋ ਜਾਣੀ ਹੈ। ਜੇ ਕੋਈ ਕਿਸੇ ਹੋਰ ਚਿੰਤਾ ਫਿਕਰ ਕਰਕੇ ਪਰੇਸ਼ਾਨ ਹੋ ਕੇ ਬੈਠਾ ਹੈ ਗੁਰੂ ਕੋਲੇ ਆ ਕੇ, ਤਾਂ ਉਹਦੀ ਉਹ ਫਿਕਰ ਵੀ ਪੂਰੀ ਹੋ ਜਾਣੀ ਹੈ। ਕੋਈ ਆਪਣੀ ਭਾਵਨਾ ਮਨੋਕਾਮਨਾ ਲੈ ਕੇ ਆਇਆ ਹੈ ਸਮੇਂ ਨਾਲ, ਉਹ ਵੀ ਪੂਰੀ ਹੋ ਜਾਣੀ ਹੈ। ਕਿ ਜਿਸ ਤਰ੍ਹਾਂ ਦੀ ਵੀ ਕਿਸੇ ਵੀ ਮਨੁੱਖ ਦੀ ਭਾਵਨਾ ਹੈ, ਕੋਈ ਤੰਦਰੁਸਤੀ ਚਾਹੁੰਦਾ ਹੈ, ਉਹਦੀ ਉਹ ਭਾਵਨਾ ਵੀ ਪੂਰੀ ਹੋ ਜਾਣੀ ਹੈ। ਪਰ ਜੇ ਕੋਈ ਚਾਹੁੰਦਾ ਹੈ ਕਿ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਜਿਹੜਾ ਇਹ ਚਾਹੁੰਦਾ ਹੈ ਕਿ ਮੇਰਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਹਿਰਦੇ ਕਰਕੇ ਮਿਲਾਪ ਹੋਵੇ, ਮੇਰਾ ਰਿਸ਼ਤਾ ਗੁਰੂ ਦੇ ਨਾਲ ਗਹਿਰਾ ਬਣਦਾ ਜਾਏ, ਇਹ ਆਪਣੀ ਆਪਣੀ ਖੋਜ ਹੈ। ਹਰ ਮਨੁੱਖ ਆਪਣੇ ਆਪ ਨੂੰ ਕਿਸ ਐਂਗਲ ਤੋਂ, ਕਿਸ ਵੇ ਤੋਂ ਗੁਰੂ ਦੇ ਕੋਲ ਲੈ ਕੇ ਆਉਂਦਾ ਹੈ, ਖੋਜਦਾ ਹੈ, ਉਹ ਫਿਰ ਹੀ ਉਸ ਚੀਜ਼ ਨੂੰ ਪ੍ਰਾਪਤ ਕਰਦਾ ਹੈ। ਪਰ ਹਰ ਇੱਕ ਮਨੁੱਖ ਦੀ ਖੋਜ ਇਹ ਨਹੀਂ ਹੁੰਦੀ ਕਿ ਸਤਿਗੁਰੂ ਨੂੰ ਹੀ ਪਾਉਣਾ ਹੈ, ਪ੍ਰਾਪਤ ਕਰਨਾ ਹੈ। ਹਰ ਇੱਕ ਮਨੁੱਖ ਦੀ ਆਪਣੀ ਆਪਣੀ ਇੱਕ ਪਹੁੰਚ ਹੈ ਤੇ ਉਸ ਪਹੁੰਚ ਤੱਕ ਹੀ ਉਹ ਆਨੰਦ ਮਾਣਦਾ ਹੈ, ਉਹ ਖੁਸ਼ ਹੁੰਦਾ ਹੈ। ਤਾਂ ਗੁਰੂ ਪਾਤਸ਼ਾਹ ਜੀ ਅੱਜ ਦੇ ਬਚਨਾਂ ਦੇ ਅਨੁਸਾਰ ਮੈਂ ਜੋ ਗੱਲ ਕਰ ਰਿਹਾ ਸਾਂ, ਉਹਨੂੰ ਕਰਕੇ ਮੈਂ ਪੌੜੀ ਵਾਲੇ ਪਾਸੇ ਨੂੰ ਆਵਾਂ। ਅਸੀਂ ਵੀ ਸਤਿਗੁਰੂ ਨੂੰ ਪ੍ਰਾਪਤ ਕਰ ਸਕਦੇ ਹਾਂ, ਅੱਜ ਵੀ ਪਾ ਸਕਦੇ ਹਾਂ। ਤੇ ਸਤਿਗੁਰੂ ਨੂੰ ਪਾਉਣਾ ਬੜਾ ਸੌਖਾ ਹੈ ਜੀ ਗੁਰਬਾਣੀ ਦੇ ਅਨੁਸਾਰ। ਸ਼ਾਇਦ ਭਗਤ ਕਬੀਰ ਜੀ ਨੇ ਜਿੰਨੀ ਮਿਹਨਤ ਕੀਤੀ ਹੈ, ਜਿੰਨਾ ਉਹਨਾਂ ਨੇ ਅਕਾਲ ਪੁਰਖ ਪਰਮਾਤਮਾ ਨੂੰ ਜਾਣਿਆ, ਅਸੀਂ ਓਨਾ ਸਿਰਫ ਪੜ੍ਹਨ ਦੇ ਨਾਲ ਹੀ ਜਾਣ ਸਕਦੇ ਹਾਂ। ਉਹ ਪੜ੍ਹ ਲਈਏ, ਉਹਨੂੰ ਮੰਨ ਲਈਏ, ਅਪਣਾ ਲਈਏ, ਜਿਹੜਾ ਆਨੰਦ ਬਾਬਾ ਕਬੀਰ ਜੀ ਨੇ ਮਾਣਿਆ, ਅਸੀਂ ਉਹਨਾਂ ਦੀ ਬਾਣੀ ਨੂੰ ਉਵੇਂ ਹੀ ਪੜ੍ਹ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲਈਏ, ਉਹ ਆਨੰਦ ਸਾਨੂੰ ਵੀ ਆ ਸਕਦਾ ਹੈ। ਪਰ ਸ਼ਾਇਦ ਥੋੜੇ ਹੀ ਹੋਵਾਂਗੇ ਜਿਨ੍ਹਾਂ ਨੇ ਸ਼ਾਇਦ ਆਨੰਦ ਵੀ ਮਾਣਿਆ ਹੈ, ਕਿਉਂਕਿ ਅਸੀਂ ਅੜੇ ਹੁੰਦੇ ਹਾਂ, ਸਾਡਾ ਦਿਮਾਗ ਹੈ ਜਿਹੜਾ, ਉਹ ਦੁੱਖ ਤੇ ਸੁੱਖ ਦਾ ਭਾਗੀਦਾਰ ਰਹਿੰਦਾ ਹੈ।
ਜਦੋਂ ਦੁੱਖ ਆ ਜਾਏ ਤਾਂ ਉਦੋਂ ਮਨੁੱਖ ਪਰੇਸ਼ਾਨ ਹੈ।